ਹੁਣ ਮੈਂ ਗੁਜ਼ਾਰਿਸ਼ ਕਰਾਂਗੀ ਸਾਡੇ ਸ਼ਹਿਰ ਦੀ ਨਾਮੀ ਗਿਰਾਮੀ ਸ਼ਖਸੀਅਤ, ਅਦਬ ਤੇ ਕਲਾ ਦੇ ਆਸ਼ਿਕ, ਜਿੱਥੇ ਵੀ ਪੰਜਾਬੀ ਦੀ ਗੱਲ ਹੁੰਦੀ ਹੈ, ਜਿੱਥੇ ਵੀ ਕਲਾ ਤੇ ਅਦਬ ਦੀ ਗੱਲ ਹੁੰਦੀ ਹੈ, ਸਭ ਤੋਂ ਪਹਿਲਾਂ ਪਹੁੰਚਦੇ ਹਨ ਤੇ ਅੱਜ ਦੇ ਇਸ ਪ੍ਰੋਗਰਾਮ ਦੀ ਸਫਲਤਾ ਵਿੱਚ ਵੀ ਉਹਨਾਂ ਦਾ ਬਹੁਤ ਵੱਡਾ ਹੱਥ ਹੈ, ਕਿਉਂਕਿ ਉਹਨਾਂ ਦੇ ਸਹਿਯੋਗ ਨਾਲ ਗੁਰਦੀਪ ਆਰਟਸ ਅਕੈਡਮੀ ਤੇ ਪੰਜਾਬ ਭਵਨ, ਉਹਨਾਂ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਕਾਮਯਾਬ ਹੋ ਰਿਹਾ ਹੈ। ਮੇਰੀ ਗੁਜ਼ਾਰਿਸ਼ ਹੈ ਸੁੱਖੀ ਬਾਠ ਜੀ ਨੂੰ ਕਿ ਉਹ ਆ ਕੇ ਆਪਣੇ ਕੀਮਤੀ ਬੋਲ ਸਾਡੇ ਨਾਲ ਸਾਂਝੇ ਕਰਨ। ਸੁੱਖੀ ਬਾਠ ਜੀ, ਜੀ ਆਇਆਂ ਨੂੰ।
ਆਪਾਂ ਅੱਜ ਰਲ ਬੈਠੇ ਹਾਂ, ਕੁਝ ਸਿੱਖ ਰਹੇ ਹਾਂ, ਕੁਝ ਸਿਖਾ ਰਹੇ ਹਾਂ, ਯਾਦਾਂ ਤਾਜ਼ੀਆਂ ਕਰ ਰਹੇ ਹਾਂ। ਉਸ ਤੋਂ ਬਾਅਦ ਮੈਂ ਧੰਨਵਾਦ ਕਰਨਾ ਚਾਹਾਂਗਾ ਜਗਦੀਪ ਸਿੰਘ ਭੁੱਲਰ ਜੀ ਦਾ, ਅਮਰੀਕ ਪਲਾਹੀ ਦਾ, ਕੁਇੰਦਰ ਚਾਂਦ ਜੀ ਦਾ। ਮੇਰੀ ਗੈਰ ਹਾਜ਼ਰੀ ਦੇ ਵਿੱਚ, ਮੈਂ ਤੇ ਅੱਜ ਹੀ ਵੈਸੇ ਵਾਪਸ ਆਇਆ ਦੇਸੋਂ, ਇਹਨਾਂ ਨੇ ਬਹੁਤ ਵਧੀਆ ਇੱਕ ਯਾਦਗਾਰੀ ਪ੍ਰੋਗਰਾਮ ਉਲੀਕਿਆ। ਬਹੁਤ ਬਹੁਤ ਧੰਨਵਾਦ। ਮੇਰੀ ਤੇ ਬਸ ਦਸ ਕੁ ਮਿੰਟ ਦੀ ਇਨਪੁਟ ਸੀ ਇਸ ਪ੍ਰੋਗਰਾਮ ਦੇ ਵਿੱਚ। ਸੋ ਇਹਨਾਂ ਨੇ ਮਿਹਨਤ ਕੀਤੀ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਕਹਿ ਲਓ ਜਾਂ ਯਾਦ ਕਰਨ ਦਾ ਇੱਕ ਵਧੀਆ ਤਰੀਕਾ, ਬੜੇ ਸਿੰਪਲ ਤੇ ਸਰਲ ਤਰੀਕੇ ਦੇ ਨਾਲ। ਸੋ ਤੁਹਾਡਾ ਤਿੰਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਸਾਡੇ ਅੱਜ ਦੇ ਮਿਊਜ਼ੀਸ਼ੀਅਨ ਨੇ, ਗਾਇਕ ਨੇ, ਮੈਡਮ ਦਵਿੰਦਰ ਕੌਰ, ਡਾਕਟਰ ਦਵਿੰਦਰ ਕੌਰ ਜੀ, ਸਾਰਿਆਂ ਦਾ ਵੀ ਮੈਂ ਬਹੁਤ ਧੰਨਵਾਦ ਕਰਨਾ ਚਾਹਾਂਗਾ। ਨਾਲ ਦੀ ਨਾਲ ਦੋਸਤੋ, ਜਿਹੜੀਆਂ ਯਾਦਾਂ ਨੇ, ਜਦੋਂ ਆਪਾਂ ਇਹ ਅੱਜ ਸਕਰੀਨ ਤੇ ਪਿਕਚਰਾਂ ਦੇਖ ਰਹੇ ਨੇ, ਆਪਾਂ ਉਹਨਾਂ ਨੂੰ ਯਾਦ ਕਰ ਰਹੇ ਹਾਂ ਤੇ ਅਸੀਂ ਉਸ ਜਗ੍ਹਾ ਤੇ ਪਹੁੰਚ ਜਾਂਦੇ ਹਾਂ ਕਿ ਇੱਕ ਦਿਨ ਸਾਡਾ ਵੀ ਆਉਣਾ, ਸਾਨੂੰ ਵੀ ਕੋਈ ਯਾਦ ਕਰੂਗਾ, ਏਦਾਂ ਦਾ ਕੁਝ ਕਰੀਏ। ਇਹੀ ਸ਼ਾਇਦ ਇਸ ਪ੍ਰੋਗਰਾਮ ਦਾ ਮਕਸਦ ਹੈ, ਵਿਛੜਿਆਂ ਨੂੰ ਯਾਦ ਕਰਨਾ ਤੇ ਆਪਣੇ ਆਪ ਨੂੰ ਵੀ ਥੋੜਾ ਚੁਕੰਨੇ ਰੱਖਣਾ ਕਿ ਅਸੀਂ ਵੀ ਕੁਝ ਚੰਗੀਆਂ ਲੀਹਾਂ ਤੇ ਤੁਰਨ ਦੀ ਕੋਸ਼ਿਸ਼ ਕਰੀਏ, ਜਿਹਦੇ ਨਾਲ ਸਾਨੂੰ ਵੀ ਬਾਅਦ ਦੇ ਵਿੱਚ ਕੋਈ ਯਾਦ ਕਰਦਾ ਰਹੇ। ਸੋ ਬਹੁਤ ਬਹੁਤ ਧੰਨਵਾਦ। ਇੱਕ ਦੋ ਚੀਜ਼ਾਂ ਮੈਂ ਤੁਹਾਡੇ ਨਾਲ ਹੋਰ ਸ਼ੇਅਰ ਕਰਨੀਆਂ ਚਾਹਾਂਗਾ। ਮੇਰੇ ਬਹੁਤ ਸਾਰੇ ਲੇਖਕ ਬੈਠੇ ਨੇ, ਸਾਹਿਤਕਾਰ ਬੈਠੇ ਨੇ। ਬਹੁਤ ਬਹੁਤ ਮੁਬਾਰਕਾਂ, ਤੁਸੀਂ ਬਹੁਤ ਵਧੀਆ ਲਿਖਦੇ ਹੋ, ਵੱਡੇ ਸਾਹਿਤਕਾਰ ਹੋ। ਪਰ ਇੱਕ ਗੱਲ ਨੂੰ ਤੁਸੀਂ ਮੇਰੇ ਨਾਲ ਸਹਿਮਤ ਹੋਵੋਗੇ ਕਿ ਅਸੀਂ ਬੱਚਿਆਂ ਲਈ, ਸਾਹਿਤ ਲਈ ਨਹੀਂ ਬਹੁਤ ਕੁਝ ਕਰ ਰਹੇ। ਅਸੀਂ ਆਪਣੇ ਆਪ ਨਾਲ ਬਹੁਤ ਵਧੀਆ ਲਿਖ ਰਹੇ ਹਾਂ, ਕਹਿ ਰਹੇ ਹਾਂ, ਕਿਤਾਬਾਂ ਵੀ ਛਪਾ ਰਹੇ ਹਾਂ, ਬਹੁਤ ਬਹੁਤ ਕਿਤਾਬਾਂ ਛਪਾ ਵੀ ਲਈਆਂ, ਪਰ ਆਪਾਂ ਆਪਣੇ ਬੱਚਿਆਂ ਨੂੰ, ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਨੂੰ ਊੜਾ ਐੜਾ ਵੀ ਨਹੀਂ ਸਿਖਾ ਸਕੇ। ਉਹ ਮੇਰੀ ਬਹੁਤ ਨਿਮਰਤਾ ਸਹਿਤ ਬੇਨਤੀ ਹੈ, ਤੁਸੀਂ ਸਾਰੇ ਸਿਆਣੇ ਹੋ, ਮਾਂ ਬੋਲੀ, ਸੱਭਿਆਚਾਰ, ਕਲਚਰ ਤਾਂਹੀਓ ਜਿੰਦਾ ਰਹੇਗਾ ਜੇ ਅਸੀਂ ਉਹਦੇ 'ਚ ਹਾਂ ਦਾ ਨਾਅਰਾ ਲਾਉਂਦੇ ਰਹਾਂਗੇ।
ਇਹਦੇ ਨਾਲ ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਹੋਰ ਵੀ ਸਾਂਝ ਪਾਉਣੀ ਪਾਵਾਂਗਾ। ਇੱਕ ਪ੍ਰੋਜੈਕਟ ਨਵੀਆਂ ਕਲਮਾਂ ਨਵੀਂ ਉਡਾਨ ਪੰਜਾਬ ਭਵਨ ਵੱਲੋਂ ਦੋ ਸਾਲ ਪਹਿਲਾਂ ਆਰੰਭਿਆ ਗਿਆ ਸੀ, ਛੱਬੀ ਮਹੀਨੇ ਹੋ ਗਏ ਨੇ। ਉਹਦਾ ਮਕਸਦ ਕੀ ਸੀਗਾ? ਮਾਂ ਬੋਲੀ ਨੂੰ ਪ੍ਰਫੁੱਲਤ ਕਰਨਾ, ਬੱਚਿਆਂ ਨੂੰ ਸਾਹਿਤ ਨਾਲ ਜੋੜਨਾ। ਤੇ ਮੈਨੂੰ ਇਹ ਦੱਸਦਿਆਂ ਨੂੰ ਤੁਹਾਨੂੰ ਬੜੀ ਖੁਸ਼ੀ ਆ ਕਿ ਇਸ ਵੇਲੇ ਸਾਡੇ ਕੋਲ ਤਕਰੀਬਨ ਸੋਲਾਂ ਹਜ਼ਾਰ ਬੱਚੇ ਵਰਲਡ ਵਾਈਡ ਸਾਡੇ ਕਲਾਵੇ 'ਚ ਨੇ, ਸਾਡੇ ਸਿਸਟਮ 'ਚ ਨੇ। ਚੌਦਾਂ ਜਿਹੜੇ ਸਾਡੇ ਸੀਨੀਅਰ ਸਾਹਿਤਕਾਰ ਨੇ ਜਾਂ ਜਿਨ੍ਹਾਂ ਨੇ ਬਾਲ ਸਾਹਿਤ ਲਿਖਿਆ ਪਹਿਲਾਂ, ਉਹ ਉਹਨਾਂ ਨੂੰ ਆਨਲਾਈਨ ਟ੍ਰੇਨਿੰਗ ਦੇ ਰਹੇ ਨੇ। ਹੁਣ ਤੱਕ ਬੱਚਿਆਂ ਦੀਆਂ ਦਸ ਸਾਲ ਤੋਂ ਲੈ ਕੇ ਅਠਾਰਾਂ ਸਾਲ ਦੇ ਬੱਚਿਆਂ ਤੱਕ ਇਕਹੱਤਰ ਕਿਤਾਬਾਂ ਜਿਹੜੀਆਂ ਨਵੀਆਂ ਕਲਮਾਂ ਨਵੀਂ ਉਡਾਨ ਦੇ ਅਧੀਨ ਭਾਗ ਇੱਕ ਦੋ ਕਰਕੇ ਅਠੱਤਰ ਕਿਤਾਬਾਂ ਛਪ ਗਈਆਂ ਨੇ। ਇਹਦਾ ਮਤਲਬ ਇਹ ਆ ਕਿ ਤਕਰੀਬਨ ਅੱਠ ਹਜ਼ਾਰ ਰਚਨਾਵਾਂ ਦਸ ਸਾਲ ਤੋਂ ਅਠਾਰਾਂ ਸਾਲ ਦੇ ਬੱਚਿਆਂ ਨੇ ਲਿਖੀਆਂ, ਉਹ ਛਪ ਗਈਆਂ ਨੇ। ਚਾਰ ਦੋ ਰੋਜ਼ਾ ਬਾਲ ਕਾਨਫਰੰਸਿਸ, ਦੋ ਰਾਜਸਥਾਨ ਵਿੱਚ ਹੋਈਆਂ, ਇੱਕ ਪੰਜਾਬ 'ਚ ਹੋਈ, ਇੱਕ ਮਹਾਰਾਸ਼ਟਰ ਵਿੱਚ ਹੋਈ। ਤੇਈ ਦੇ ਤੇਈ ਜ਼ਿਲ੍ਹੇ ਪੰਜਾਬ ਦੇ ਵਿੱਚ ਟੀਮਾਂ ਨੇ ਜੋ ਬੱਚਿਆਂ ਨਾਲ ਕੰਮ ਕਰ ਰਹੀਆਂ ਨੇ। ਉਸ ਤੋਂ ਇਲਾਵਾ ਸਤਾਰਾਂ ਟੀਮਾਂ ਪਾਕਿਸਤਾਨ ਵਿੱਚ ਨੇ ਜਿਹੜੇ ਸ਼ਾਹਮੁਖੀ ਵਿੱਚ ਨਵੀਆਂ ਕਲਮਾਂ ਨਵੀਂ ਉਡਾਨ ਬੱਚਿਆਂ ਦੇ ਲਿਖਤਾਂ ਲਿਖਾ ਰਹੇ ਨੇ, ਅਧਿਆਪਕ ਨੇ ਮੋਸਟਲੀ। ਉਸ ਤੋਂ ਬਾਅਦ ਹਿਮਾਚਲ ਪ੍ਰਦੇਸ਼, ਰਾਜਸਥਾਨ, ਹਰਿਆਣਾ, ਦਿੱਲੀ, ਮਹਾਰਾਸ਼ਟਰ ਦੇ ਨਾਲ ਹੁੰਦਿਆਂ ਹੁੰਦਿਆਂ ਇੰਗਲੈਂਡ ਦੀ ਕਿਤਾਬ ਹੁਣੇ ਰਿਲੀਜ਼ ਹੋਈ ਹੈ। ਫਰਾਂਸ ਵਿੱਚ, Australia, Italy, New Zealand, Canada, ਕਮਲ ਬੈਠੇ ਨੇ ਇੱਥੇ, ਕਿਤਾਬ Canada ਦੀ ਵੀ ਰੈਡੀ ਹੈ ਛਪਣ ਲਈ। ਸੋ ਬਹੁਤ ਸਾਰੀਆਂ ਤਕਰੀਬਨ ਸੰਤਾਲੀ ਟੀਮਾਂ ਨੇ ਉਹਦੇ ਲਈ ਕੰਮ ਕਰਦੀਆਂ ਨੇ। ਵੈਸੇ ਇੱਕ ਛੋਟਾ ਜਿਹਾ ਛੋਟੀ ਜਿਹੀ ਕੋਸ਼ਿਸ਼ ਹੈ ਕਿ ਬੱਚੇ ਕਿਸੇ ਨਾ ਕਿਸੇ ਤਰ੍ਹਾਂ ਆਪਾਂ ਬੱਚਿਆਂ ਨੂੰ ਸਾਹਿਤ ਨਾਲ ਜੋੜ ਸਕੀਏ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਸਾਹਿਤ ਵਧੀਆ, ਬੱਚੇ ਵੀ ਸਾਹਿਤ ਲਿਖਣ ਤੇ ਸਾਹਿਤ ਪ੍ਰਫੁੱਲਤਾ ਹੁੰਦੀ ਰਹੇ। ਅੱਜ ਦਾ ਪ੍ਰੋਗਰਾਮ ਵਧੀਆ ਸੀਗਾ, ਵਧਾਈ ਦੇ ਪਾਤਰ ਹੋ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਉਲੀਕਿਆ ਹੈਗਾ। ਤੇ ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਤੁਸੀਂ ਸਾਰੇ ਟਾਈਮ ਕੱਢ ਕੇ ਆਏ ਹੋ। ਆ ਬੜਾ ਚੰਗਾ ਲੱਗਦਾ ਜਦੋਂ ਤੁਸੀਂ ਇਕੱਠੇ ਹੁੰਦੇ ਹੋ, ਸਾਡੀ ਵੀ ਕੋਸ਼ਿਸ਼ ਰਹਿੰਦੀ ਹੈ। ਮੈਂ ਇੱਥੇ ਇੱਕ ਹੋਰ ਜ਼ਰੂਰ ਕਹਿਣਾ ਚਾਹਾਂਗਾ ਕਿ ਸਮਾਜ ਦੇ ਵਿੱਚ ਤੁਸੀਂ ਵੀ ਕੋਈ ਸਮਾਜ ਦੇ ਭਲੇ ਦੀ ਗੱਲ, ਸਮਾਜਿਕ ਕੁਰੀਤੀਆਂ ਦੇ ਬਰਖਲਾਫ ਕੋਈ ਗੱਲ ਜਾਂ ਕੋਈ ਇਹੋ ਜਿਹਾ ਪ੍ਰੋਗਰਾਮ ਲਿਖਣਾ ਚਾਹੁੰਦੇ ਹੋ ਜਿਸ ਨਾਲ ਸਮਾਜ ਦਾ ਕੁਝ ਭਲਾ ਹੋ ਸਕੇ, ਤੇ ਪੰਜਾਬ ਭਵਨ ਸਦਾ ਹੀ ਤੁਹਾਡੀ ਪੂਰੀ ਪੂਰੀ ਮਦਦ ਕਰਨ ਨੂੰ ਤਿਆਰ ਹੈ। ਕਦੀ ਵੀ ਤੁਸੀਂ ਵਧੀਆ ਕੋਈ ਸਮਾਜਿਕ ਸਮਾਜ ਨੂੰ ਵਧੀਆ ਸੇਧ ਦੇਣ ਵਾਲਾ ਕੋਈ ਪ੍ਰੋਗਰਾਮ ਹੋਵੇ ਤੇ ਅਸੀਂ ਤੁਹਾਡੇ ਨਾਲ ਜ਼ਰੂਰ ਤੁਰਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹੋਏ ਸਾਰੇ ਅਦੀਬ ਲੋਕਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਮੈਂ ਨਮਸਕਾਰ ਕਰਦੀ ਹਾਂ।
ਮੇਰੇ ਖਿਆਲ ਇਹ ਮੌਕਾ ਨਹੀਂ ਹੈ ਕਿ ਜ਼ਿਆਦਾ ਗੱਲਾਂ ਕੀਤੀਆਂ ਜਾ ਸਕਣ, ਪਰ ਖੁਸ਼ੀ ਇਸ ਗੱਲ ਦੀ ਹੋ ਰਹੀ ਹੈ ਕਿ ਕਿਸੇ ਨੂੰ ਕਿਸ ਇਸ ਅੰਦਾਜ਼ ਦੇ ਵਿੱਚ ਵੀ ਯਾਦ ਕੀਤਾ ਜਾ ਸਕਦਾ ਹੈ। ਗੁਰਦੀਪ ਭੁੱਲਰ, ਉਹਨਾਂ ਦਾ ਨਾਮ ਭੁੱਲਰ ਜ਼ਰੂਰ ਹੈ, ਪਰ ਇਹਨਾਂ ਨੂੰ ਇਹਨਾਂ ਨੂੰ ਸਭ ਨੂੰ ਯਾਦ ਕਰਨ ਦਾ ਜਿਹੜਾ ਇਹਨਾਂ ਦਾ ਅੰਦਾਜ਼ ਹੈ, ਉਹ ਵੱਖਰਾ ਹੈ। ਸੋ ਭੁੱਲਦੇ ਕੁਝ ਨਹੀਂ ਹੈਗੇ। ਬਹੁਤ ਦਿਨਾਂ ਤੋਂ ਇਹ ਪ੍ਰੋਗਰਾਮ ਉਲੀਕ ਰਹੇ ਸੀ ਤੇ ਬੜਾ ਖੂਬਸੂਰਤ ਪ੍ਰੋਗਰਾਮ ਉਲੀਕਿਆ। ਦੂਸਰੀ ਗੱਲ ਇਹ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਪਾਇਆ ਖਾਸ ਕਰਕੇ ਸੁੱਖੀ ਜੀ ਨੇ, ਕਿਉਂਕਿ ਮੇਰਾ ਆਪਣਾ ਵੀ ਇਹ ਤਜਰਬਾ ਹੈ ਕਿ ਜਦੋਂ ਤੁਸੀਂ ਕਿਸੇ ਅੱਛੇ ਖਿਆਲ ਨੂੰ ਲੈ ਕੇ ਸੁਸਾਇਟੀ ਦੇ ਵਿੱਚ ਜਾਂਦੇ ਹੋ, ਤੁਸੀਂ ਸੋਚਦੇ ਹੋ ਕਿ ਕਿਵੇਂ ਇਹ ਪੋਸੀਬਲ ਹੋ ਸਕਦਾ ਹੈ। ਮੇਰਾ ਆਪਣਾ ਤਜਰਬਾ ਇਹ ਕਹਿੰਦਾ ਕਿ ਜਦੋਂ ਮੈਂ ਨਾਟਕ ਪੂਰ ਕਨੈਕਸ਼ਨ ਕਰਾਇਆ ਸੀ, ਜਿਸ ਤਰੀਕੇ ਦੇ ਨਾਲ ਸੁੱਖੀ ਬਾਠ ਜੀ ਮੇਰੇ ਨਾਲ ਖੜੇ ਹੋਏ, ਇੱਕ ਨਹੀਂ, ਇੱਕ ਨਹੀਂ, ਬਹੁਤ ਸਾਰੇ ਜ਼ਬਰਦਸਤ ਸੁਨੇਹੇ ਅਸੀਂ ਦੇਣ ਦੇ ਵਿੱਚ ਕਾਮਯਾਬ ਹੋਏ ਹਾਂ।
ਅਸੀਂ ਬਹੁਤ ਸਾਰੀਆਂ ਪਿਕਚਰਸ ਦੇਖੀਆਂ, ਕੱਲ੍ਹ ਨੂੰ ਅਸੀਂ ਵੀ ਇਹ ਪਿਕਚਰਾਂ ਬਣ ਜਾਣਾ ਹੈ। ਸਭ ਨੂੰ ਪਤਾ ਹੈ ਕਿਸੇ ਨੇ ਇੱਥੇ ਨਹੀਂ ਰਹਿਣਾ। ਅੱਠ ਸੌ ਕਰੋੜ ਦੀ ਆਬਾਦੀ ਦੇ ਅਸੀਂ ਸਮਕਾਲੀ ਹਾਂ, ਇਹਦੇ ਵਿੱਚੋਂ ਲੋਕ ਤੁਰਦੇ ਆ ਰਹੇ ਨੇ, ਸਦੀਆਂ ਤੋਂ ਇਹ ਸਿਲਸਿਲਾ ਚੱਲ ਰਿਹਾ ਹੈ, ਚੱਲਦਾ ਰਹੇਗਾ। ਪਰ ਯਾਦ ਅਸੀਂ ਉਹਨਾਂ ਨੂੰ ਹੀ ਕਰਦੇ ਹਾਂ ਜਿਨ੍ਹਾਂ ਦੀ ਸਮਾਜ ਵਿੱਚ ਕੁਝ ਇੱਕ ਦੇਣ ਹੁੰਦੀ ਹੈ। ਇਹ ਸ਼ਖਸੀਅਤਾਂ ਜਿਨ੍ਹਾਂ ਨੂੰ ਅਸੀਂ ਦੇਖਿਆ, ਸ਼ਰਧਾਂਜਲੀ ਦਿੱਤੀ, ਇਹਨਾਂ ਦੀ ਇਸ ਖੇਤਰ ਨੂੰ ਖਾਸ ਤੌਰ ਤੇ ਬਹੁਤ ਵੱਡੀ ਦੇਣ ਸੀ ਸਾਹਿਤ ਦੇ ਖੇਤਰ ਦੇ ਵਿੱਚ। ਪਤਾ ਸਾਨੂੰ ਸਾਰਿਆਂ ਨੂੰ, ਸਰੀ 'ਚ ਬਹੁਤ ਸਾਰੇ ਲੋਕ ਨੇ, ਬੜੇ ਪੈਸੇ ਵੀ ਕਮਾਉਂਦੇ ਨੇ, ਵੱਡੀਆਂ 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 ਗੱਡੀਆਂ, ਵੱਡੀਆਂ ਇਮਾਰਤਾਂ ਦੇ ਮਾਲਕ ਵੀ ਨੇ, ਪਰ ਇਹਦੇ ਵਿੱਚ ਥੋੜ੍ਹੀ ਜਿਹੀ ਇਹ ਜਿਹਾ ਮਨੁੱਖੀ ਪੱਖ ਕਹਿ ਲਓ, ਇਨਸਾਨੀਅਤ ਦਾ ਪੱਖ ਕਹਿ ਲਓ, ਲੋਕਾਂ ਦੇ ਦਿਲਾਂ ਦੇ ਵਿੱਚ ਨਵੀਆਂ ਭਾਵਨਾਵਾਂ ਭਰਨ ਦੇ ਲਈ ਇੱਕ ਸਾਹਿਤ ਦਾ ਬਹੁਤ ਵੱਡਾ ਰੋਲ ਹੈ। ਤੇ ਸਰੀ ਦੇ ਵਿੱਚ ਬਹੁਤ ਸਾਹਿਤਕਾਰ ਨੇ। ਕੁਲਿੰਦਰ ਚਾਹਲ ਕਿੱਡੇ ਵੱਡੇ ਗੀਤਕਾਰ, ਜਿਨ੍ਹਾਂ ਦੇ ਦੋ ਗੀਤ ਇੱਥੇ ਗਾਏ ਗਏ। ਕਿੰਨਿਆਂ ਦੇ ਮੈਂ ਹੋਰ ਨਾਮ ਲਵਾਂ, ਇੰਦਰਜੀਤ ਵੀ ਬੈਠੇ ਨੇ, ਕਿੰਨੇ ਹੀ ਲੋਕ ਨੇ ਹਰ ਹਫ਼ਤੇ ਬਹੁਤ ਪ੍ਰੋਗਰਾਮ ਉਲੀਕਦੇ ਨੇ ਤਾਂ ਜੋ ਲੋਕਾਂ ਨੂੰ ਸਾਹਿਤ ਨਾਲ ਜੋੜਿਆ ਜਾਵੇ। ਜਿੰਨਾ ਚਿਰ ਅਸੀਂ ਸਾਹਿਤ ਨਾਲ ਨਹੀਂ ਜੁੜਦੇ, ਉਨਾ ਚਿਰ ਆਮ ਵਿਅਕਤੀ ਇਨਸਾਨ ਨਹੀਂ ਬਣਦਾ। ਸੋ ਸਰੀ ਦੇ ਲੋਕਾਂ ਨੂੰ ਇਨਸਾਨ ਬਣਾਉਣ ਦੇ ਵਿੱਚ ਬਹੁਤ ਵੱਡਾ ਰੋਲ ਹੈ ਇਹਨਾਂ ਸਾਰੀਆਂ ਸ਼ਖਸੀਅਤਾਂ ਦਾ। ਇਹਨਾਂ ਨਾਲ ਅਸੀਂ ਵਿਚਰੇ ਹਾਂ, ਇਹਨਾਂ ਨਾਲ ਗੱਲਾਂ ਕਰਦੇ ਰਹੇ ਹਾਂ, ਇਹਨਾਂ ਤੋਂ ਬਹੁਤ ਕੁਝ ਸਿੱਖਦੇ ਰਹੇ ਹਾਂ। ਆਉਣ ਵਾਲੇ ਸਮੇਂ 'ਚ ਜੋ ਬਾਕੀ ਸਾਹਿਤਕਾਰ ਇੱਥੇ ਬੈਠੇ ਨੇ, ਸਿੱਖਦੇ ਰਹਾਂਗੇ। ਸੋ।
ਮਾਂ ਬੋਲੀ ਦੇ ਪ੍ਰਤੀ ਸਾਡੀ ਦੇਣ ਹੈ। ਅਸੀਂ ਬਹੁਤ ਵਧੀਆ ਕਰ ਰਹੇ ਹਾਂ, ਪਰ ਇਹ ਗੱਲ ਜ਼ਰੂਰ ਸੋਚਿਓ ਕਿ ਮਾਂ ਬੋਲੀ ਦਾ ਹੋਕਾ ਦੇਣ ਵਾਲਿਓ, ਸਾਡੇ ਘਰਾਂ 'ਚ ਕੀ ਮਾਂ ਬੋਲੀ ਦੇ ਦੀਵੇ ਜਗਦੇ ਨੇ?
ਕੀ ਸਾਡੇ ਆਪਣੇ ਬੱਚੇ ਆਪਣੇ ਆਲੇ ਦੁਆਲੇ ਦੇ ਪਰਿਵਾਰਾਂ ਦੇ ਵਿੱਚ ਕੀ ਆਪਣੀ ਜ਼ਬਾਨ ਕਾਇਮ ਹੈ? ਯਕੀਨ ਮੰਨਿਓ, ਕਈ ਵੱਡੇ ਵੱਡੇ ਲੇਖਕਾਂ ਤੇ ਕਲਾਕਾਰਾਂ ਦੇ ਨਾਲ ਨਾ ਜਦੋਂ ਬੈਠੀਦਾ ਤੇ ਗੱਲ ਕਰੀਦੀ ਹੈ, ਤਾਂ ਉਸ ਵੇਲੇ ਜਦੋਂ ਇਹੀ ਪੁੱਛੀਦਾ ਕਿ ਤੁਹਾਡੇ ਬੱਚੇ ਪੰਜਾਬੀ ਲਿਖ ਲੈਂਦੇ ਨੇ, ਉਹ ਕਹਿੰਦੇ ਸੱਚੀ ਗੱਲ ਹੈ, ਨਾ ਲਿਖਦੇ ਨੇ ਨਾ ਬੋਲਦੇ ਨੇ। ਤੇ ਫਿਰ ਸਾਡਾ ਇਹ ਪਸਾਰਾ, ਮਾਫ ਕਰਨਾ, ਕੀ ਅਰਥ ਰੱਖਦਾ ਹੈ?